ਅੱਜ ਦਾ ਮੋਟਿਵ ਇਹ ਸੀ ਕਿ ਬਠਿੰਡਾ ਸ਼ਹਿਰ ਕਈ ਜਗ੍ਹਾਵਾਂ ਦੇ ਉੱਤੇ ਬੋਟਲਨੈਕ ਬਣਿਆ ਹੋਇਆ ਹੈ। ਜਿਹੜੇ ਵੱਖ-ਵੱਖ ਰੇਲਵੇ ਫਾਟਕ ਨੇ, ਉਸ ਨੂੰ ਸ਼ਹਿਰ ਨਾਲ ਜੋੜਨ ਨਹੀਂ ਦੇ ਰਹੇ। ਮੈਂ ਇਸ ਗੱਲ ਦੇ ਮਗਰ ਲੱਗਿਆ ਹੋਇਆ ਸੀ। ਇੱਕ ਜਿਹੜਾ ROB Janata Nagar Firozpur line ਤੇ ਬਣਨਾ ਹੈ, ਉਸ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਜ਼ਮੀਨ ਨਹੀਂ ਮਿਲ ਰਹੀ ਸੀ। ਉਸ ਦੇ ਲਈ 13 ਏਕੜ ਜ਼ਮੀਨ ਚਾਹੀਦੀ ਸੀ, ਜਿਹਦੇ 'ਚੋਂ 8.5 ਏਕੜ ਅਸੀਂ ਪਹਿਲਾਂ ਦੇ ਚੁੱਕੇ ਸੀ ਔਰ 31 ਕਨਾਲਾਂ ਜ਼ਮੀਨ ਹੋਰ ਚਾਹੀਦੀ ਸੀ। ਉਸ ਦੇ ਲਈ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਜਿਹੜੀ ਹੁਣ ਜ਼ਮੀਨ ਹੈ, ਆਹ 30/4/85 ਦਾ ਲੈਟਰ ਹੈ, ਇਹ ਸਾਨੂੰ ਜ਼ਮੀਨ ਜਿਹੜੀ ਹੈ ਲੱਭ ਗਈ ਹੈ। ਅਸੀਂ ਬੜੀ ਜਲਦੀ ਇਸ ਦੇ ਉੱਤੇ ਇਹ ਜ਼ਮੀਨ ਟ੍ਰਾਂਸਫਰ ਕਰਕੇ ਜਿਹੜਾ ਜਨਤਾ ਨਗਰ ਦਾ ਪੁਲ ਹੈ, ਉਸ ਦੇ ਟੈਂਡਰ ਕਰ ਦਿਆਂਗੇ। ਇਸੇ ਤਰ੍ਹਾਂ ਜਿਹੜਾ ਇੱਕ ਪੁਲ ਜਨਤਾ ਨਗਰ ਤੋਂ ਜਿਹੜਾ ਅਬੋਹਰ ਲਾਈਨ ਦੇ ਉੱਤੇ ਹੈ, ਉਸ ਦੇ ਲਈ ਵੀ ਮੈਂ ਜਿਹੜੇ ਰੇਲਵੇ ਮਿਨਿਸਟਰ ਨੂੰ ਲੈਟਰ ਲਿਖਿਆ ਔਰ ਸਾਡੇ ਇਹ ਲੈਟਰ ਹੈ ਜਿਹੜਾ ਮੈਂ ਲਿਖਿਆ, ਸਾਡੇ ਜਿਹੜੇ ਰਵੀ ਭਗਤ ਜੀ ਹੈ ਸੈਕਟਰੀ PWD, ਇਹਦੀ ਇੱਕ ਉਹਨਾਂ ਨੂੰ ਵੀ DO, deputy commissioner Bathinda ਵੱਲੋਂ ਲਿਖਿਆ ਗਿਆ ਹੈ। ਇਸ ਦੇ ਵਿੱਚ ਅਸੀਂ ਜਿਹੜੇ ਦੋ ਪੁਲ ਹੈ, ਇੱਕ ਪੁਲ ਤਾਂ ਹੈਗਾ ਜਿਹੜਾ ਅਬੋਹਰ ਲਾਈਨ ਦੇ ਉੱਤੇ ਹੈ ਤੇ ਇਸੇ ਤਰ੍ਹਾਂ ਇੱਕ ਰੋਡ ਜਿਹੜੀ ਅਸੀਂ ਮਲੋਟ ਰੋਡ ਨੂੰ ਬਣਾਉਣੀ ਹੈ ਔਰ ਇੱਕ ਪੁਲ ਜਿਹੜਾ ਬਠਿੰਡਾ ਕੈਮੀਕਲ ਦੇ ਵਿਚਾਲੇ ਆ ਜਾਂਦਾ ਹੈ। ਉਹ ਜਿਹੜੀਆਂ ਆਬਾਦੀਆਂ ਨੇ ਆਪਣਾ ਊਧਮ ਨਗਰ, ਦੀਪ ਸਿੰਘ ਨਗਰ, ਬੰਗੀ ਨਗਰ, ਉਸ ਤੋਂ ਪਰਲੀਆਂ ਆਬਾਦੀਆਂ, ਘੱਟੋ ਘੱਟ 30,000 ਦੀ ਆਬਾਦੀ ਹੈ ਜਿਹੜੀ ਉੱਥੋਂ ਦੀ ਆ ਕੇ ਰੁਕਦੀ ਹੈ। ਉਹਦੇ 'ਚ ਵੀ ਵਾਰ-ਵਾਰ ਲੋਕਾਂ ਦੀ ਤਕਲੀਫ ਮੇਰੇ ਸਮਝ 'ਚ ਆ ਰਹੀ ਸੀ। ਇੱਕ ਦੋ ਵਾਰ ਉੱਥੇ ਲੋਕਾਂ ਨੇ ਇਸ ਤੇ ਪ੍ਰੋਟੈਸਟ ਵੀ ਕੀਤਾ। ਇਸ ਦੇ ਲਈ ਅੰਡਰ ਬ੍ਰਿਜ ਬਣਾਉਣ ਵਾਸਤੇ ਮੈਂ ਰੇਲਵੇ ਮਿਨਿਸਟਰ ਨੂੰ ਚਿੱਠੀ ਲਿਖੀ ਹੈ ਔਰ ਇਹ ਦੋਹੇਂ ਪੁਲ ਬੜੀ ਜਲਦੀ ਨਾਲ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ ਔਰ ਇਹ ਵੀ ਬਠਿੰਡੇ ਸ਼ਹਿਰ ਨੂੰ ਬਣਾ ਕੇ ਦਿੱਤੇ ਜਾਣਗੇ, ਤਾਂ ਕਿ ਜਿਹੜੀ ਇਹ ਬਠਿੰਡਾ ਕੈਮੀਕਲ ਵਾਲੀ ਸਾਈਡ ਦੀਆਂ ਸਾਰੀਆਂ ਆਬਾਦੀਆਂ ਨੇ, ਭਾਵੇਂ ਉਹ ਦੀਪ ਸਿੰਘ ਨਗਰ ਹੈ, ਭਾਵੇਂ ਆਪਣਾ ਬੰਗੀ ਨਗਰ ਹੈ, ਭਾਵੇਂ ਊਧਮ ਸਿੰਘ ਨਗਰ ਹੈ, ਉਹ ਲੋਕ ਵੀ ਸ਼ਹਿਰ ਦੇ ਸਭ ਤੋਂ ਨੇੜੇ ਹੈ, ਇੱਧਰ ਦੀ ਨਜ਼ਦੀਕ ਆ ਸਕਣ। ਔਰ ਇਸੇ ਤਰ੍ਹਾਂ ਜਿਹੜਾ ਅਬੋਹਰ ਲਾਈਨ ਦਾ ਪੁਲ ਹੈ ਜਨਤਾ ਨਗਰ ਦੇ ਉੱਤੇ, ਸੈਕੰਡ ਪਾਰਟ ਹੈ ਜਿਹੜਾ, ਉਸ ਦੇ ਲਈ ਵੀ ਇੱਕ ਪ੍ਰਪੋਜ਼ਲ ਭੇਜੀ ਗਈ ਹੈ। ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਲਦੀ ਇਸ ਦੇ ਉੱਤੇ ਕਾਮਯਾਬ।
ਮਲੋਟ ਰੋਡ ਤੇ ਕੀ ਕੁਝ ਆ ਰਿਹਾ ਜੀ? ਇੱਕ ਹਸਪੀਟਲ ਦੀ ਗੱਲ ਕੀਤੀ ਜਾਈਏ ਪੁੱਡਾ ਦਾ।
ਮਲੋਟ ਰੋਡ ਦੇ ਉੱਤੇ ਜਿਹੜੀ OUBGL ਦੀ ਕਮੇਟੀ ਨੇ ਪਾਸ ਕੀਤਾ ਕਿ ਜਿਹੜੀ ਸਰਕਾਰ ਦੀ ਵੇਕੈਂਟ ਲੈਂਡ ਹੈ, ਉਸ ਨੂੰ ਯੂਜ਼ ਕਰਨ ਵਾਸਤੇ ਇੱਕ ਬੱਸ ਸਟੈਂਡ ਵਾਸਤੇ ਜਗ੍ਹਾ ਉੱਥੇ ਅਪਰੂਵ ਕੀਤੀ ਹੈ, ਇੱਕ ESI hospital 100 bed ਦਾ, 1 ਏਕੜ ਦੇ ਵਿੱਚ ਖੇਤਾ ਬਸਤੀ ਦੇ ਵਿੱਚ ਜਿਹੜਾ ਐਲੀਮੈਂਟਰੀ ਸਕੂਲ ਹੈ, ਉਸ ਦੇ ਲਈ ਪਾਸ ਕੀਤਾ ਗਿਆ ਹੈ। ਝੀਲ ਨੰਬਰ 1 ਨੂੰ ਸ਼ਹਿਰ ਦੇ ਪਾਣੀ ਵਾਸਤੇ ਵਰਤਣ ਵਾਸਤੇ, ਉਹਦੀ ਯੂਜ਼ ਵਾਸਤੇ ਉਹ ਦੇ ਦਿੱਤੀ ਗਈ ਹੈ ਉਸ ਦੇ ਵਿੱਚ। ਔਰ ਇੱਕ ਜਿਹੜੀਆਂ ਵਾਟਰ ਗੇਮਸ ਵਾਸਤੇ 2 ਤੇ 3 ਨੰਬਰ ਝੀਲ ਜਿਹੜੀ ਹੈ, ਉਹ ਲੈ ਲਈਆਂ ਜਾਣਗੀਆਂ। ਇਸ ਲਈ ਉਹ ਸਾਰੇ ਪ੍ਰੋਜੈਕਟ ਜਿਹੜੇ ਹੈ ਉਸ ਏਰੀਏ 'ਚ ਹੁੰਦੇ।
ਬੱਸ ਸਟੈਂਡ ਨੂੰ ਲੈ ਕੇ ਧਰਨਾ ਵੀ ਚੱਲ ਰਿਹਾ, ਵਿਰੋਧ ਵੀ ਚੱਲ